ਭਾਂਗਰ ਮੋਟੀਵੇਸ਼ਨ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ ਕਲਾ ਦੀ, ਟੈਲੈਂਟ ਦੀ, ਹੁਨਰ ਦੀ। ਜਦੋਂ ਅਸੀਂ ਪੜ੍ਹਦੇ ਸੀ ਤੇ ਸਾਡੇ ਮਾਤਾ ਪਿਤਾ ਦਾ ਸੁਪਨਾ ਸੀ ਵੀ ਸਾਨੂੰ ਪੜ੍ਹਾਈ ਤੋਂ ਬਾਅਦ ਗੌਰਮੈਂਟ ਜੋਬ ਮਿਲੇ, ਸਾਨੂੰ ਸਰਕਾਰੀ ਨੌਕਰੀ ਮਿਲੇ। ਹੁਣ ਜਦੋਂ ਸਾਡੇ ਬੱਚੇ ਪੜ੍ਹਦੇ ਆ, ਸਾਡੀ ਵੀ ਸੋਚ ਹੈ ਵੀ ਸਾਡੇ ਬੱਚੇ ਨੂੰ ਗੌਰਮੈਂਟ ਜੋਬ ਮਿਲੇ। ਸਾਰਿਆਂ ਦੀ ਇਹੀ ਸੋਚ ਹੁੰਦੀ ਹੈ, ਪਰ ਸਾਰੇ ਗੌਰਮੈਂਟ ਜੋਬ 'ਤੇ ਨਹੀਂ ਲੱਗਦੇ, ਸਾਰਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ। ਜਿੰਨੇ ਵੀ ਸਰਕਾਰੀ ਡਿਪਾਰਟਮੈਂਟ ਆ, ਉਹਨਾਂ ਦੇ ਵਿੱਚ ਜਿੰਨੀ ਵੈਕੰਸੀ ਹੈ, ਜਿੰਨੇ ਉਹਨਾਂ ਨੂੰ ਮੁਲਾਜ਼ਮ ਚਾਹੀਦੇ ਆ, ਓਨੇ ਮੁਲਾਜ਼ਮ ਰੱਖਦੇ ਆ। ਜਿੰਨੇ ਮੁਲਾਜ਼ਮ ਰਿਟਾਇਰ ਹੁੰਦੇ ਆ, ਉਹਨਾਂ ਦੀ ਜਗ੍ਹਾ 'ਤੇ ਹੋਰ ਰੱਖਦੇ ਆ। ਹੁਣ ਸਰਕਾਰ ਸਾਰਿਆਂ ਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੀ। ਕਿ ਅਸੀਂ ਜ਼ਿੰਦਗੀ ਦੇ ਵਿੱਚ ਸਰਕਾਰੀ ਨੌਕਰੀ ਦੇ ਨਾਲ ਹੀ ਕਾਮਯਾਬ ਹੋ ਸਕਦੇ ਹਾਂ? ਹੁਣ ਤੱਕ ਜਿੰਨੇ ਵੀ ਬੰਦੇ ਕਾਮਯਾਬ ਹੋਏ ਆ, ਕੀ ਉਹ ਸਰਕਾਰੀ ਨੌਕਰੀ ਦੇ ਨਾਲ ਕਾਮਯਾਬ ਹੋਏ ਆ? ਕਿ ਉਹਨਾਂ ਨੂੰ ਗੌਰਮੈਂਟ ਜੋਬ ਕਰਨ ਤੋਂ ਬਾਅਦ ਕਾਮਯਾਬੀ ਮਿਲੀ ਹੈ? ਨਹੀਂ। ਸਾਡੇ ਮਨ ਦਾ ਇੱਕ ਖਿਆਲ ਗਲਤ ਹੈ। ਜਿੰਨੇ ਵੀ ਦੁਨੀਆ 'ਤੇ ਕਰੋੜਪਤੀ ਬੰਦੇ ਆ, ਅਰਬਾਪਤੀ ਬੰਦੇ ਆ, ਉਹ ਗੌਰਮੈਂਟ ਜੋਬ ਕਰਕੇ ਕਾਮਯਾਬ ਨਹੀਂ ਹੋਏ। ਉਹ ਕਰੋੜਾਂਪਤੀ ਗੌਰਮੈਂਟ ਜੋਬ ਕਰਕੇ ਨਹੀਂ ਬਣੇ। ਹੁਣ ਤੁਸੀਂ ਦੇਖ ਲਓ, ਆਪਣੇ ਇੰਡੀਆ ਦੇ ਸਭ ਤੋਂ ਅਮੀਰ ਆਦਮੀ ਮੁਕੇਸ਼ ਅੰਬਾਨੀ, ਰਤਨ ਟਾਟਾ ਜੀ, ਗੌਤਮ ਅਡਾਨੀ, ਵਿਜੇ ਮਾਲਿਆ, ਬਹੁਤ ਅਮੀਰ ਹੈ, ਅਰਬਾਂਪਤੀ ਬੰਦੇ ਆ। ਇਹ ਗੌਰਮੈਂਟ ਜੋਬ ਕਰਕੇ ਕਾਮਯਾਬ ਹੋਏ ਆ? ਨਹੀਂ। ਜਾਂ ਜਿੰਨੇ ਵੀ ਹੁਣ ਤੱਕ ਸਾਡੇ ਮਹਾਨ ਬੰਦੇ ਹੋਏ ਆ, ਜਿਨ੍ਹਾਂ ਨੇ ਆਪਣੇ ਨਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਖਿਡਾਰੀਆਂ ਦੇ ਵਿੱਚੋਂ ਸਚਿਨ ਤੇਂਦੁਲਕਰ, ਵਿਰਾਟ ਕੋਹਲੀ, ਮਿਲਖਾ ਸਿੰਘ, ਹੋਰ ਬੜੇ, ਰੋਨਾਲਡੋ ਫੁੱਟਬਾਲ ਦੇ ਬਹੁਤ ਤਕੜੇ ਖਿਡਾਰੀ ਹੋਏ ਆ। ਜਾਂ ਸੰਗੀਤ ਦੇ ਵਿੱਚ ਗੱਲ ਕਰੀਏ, ਲਤਾ ਮੰਗੇਸ਼ਕਰ ਜੀ, ਬਹੁਤ ਸੋਹਣੀ ਆਵਾਜ਼, ਜਾਂ ਹੋਰ ਵੀ ਬੜੇ ਆਪਣੇ ਦੇਸ਼ ਦੇ doctor A P J Abdul Kalam.
ਜੇ ਆਪਾਂ ਹੋਰ ਗੱਲ ਕਰੀਏ ਤਾਂ ਬੜੇ ਵੱਡੇ ਵੱਡੀਆਂ ਸਾਡੇ ਦੇਸ਼ ਦੀਆਂ ਮਹਾਨ ਸ਼ਖਸੀਅਤਾਂ ਨੇ, ਕੀ ਇਹ ਗੌਰਮੈਂਟ ਜੋਬ ਕਰਕੇ ਇੱਥੋਂ ਤੱਕ ਪਹੁੰਚੇ ਆ? ਨਹੀਂ। ਇਹਨਾਂ ਨੇ ਆਪਣੀ ਐਡੀ ਵੱਡੀ ਉਪਲਬਧੀ ਕਿਵੇਂ ਹਾਸਲ ਕੀਤੀ? ਇਹਨਾਂ ਨੇ ਆਪਣੀ ਕਲਾ ਨੂੰ ਜ਼ਾਹਰ ਕੀਤਾ, ਜਿਹਦੀ ਆਪਾਂ ਗੱਲ ਕਰਦੇ ਹਾਂ ਟੈਲੈਂਟ ਦੀ। ਇਹਨਾਂ ਦੇ ਅੰਦਰ ਕਲਾ ਸੀ, ਇਹਨਾਂ ਨੇ ਕਲਾ ਨੂੰ ਜਗਾਇਆ ਅਤੇ ਕਲਾ ਕਰਕੇ, ਆਪਣੀ ਹੁਨਰ ਕਰਕੇ, ਟੈਲੈਂਟ ਕਰਕੇ ਅੱਜ ਇਹਨਾਂ ਨੇ ਦੁਨੀਆ 'ਤੇ ਨਾਂ ਰੋਸ਼ਨ ਕੀਤਾ ਹੈ, ਨਾਂ ਚਮਕਾਇਆ। ਕੀ ਅਸੀਂ ਆਪਣੀ ਕਲਾ ਨਾਲ ਕਾਮਯਾਬ ਨਹੀਂ ਹੋ ਸਕਦੇ? ਅਸੀਂ ਆਪਣੇ ਟੈਲੈਂਟ ਨਾਲ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੋ ਸਕਦੇ? ਹੋ ਸਕਦੇ ਹਾਂ। ਅਸੀਂ ਆਪਣੀ ਕਲਾ ਨੂੰ ਜਗਾਉਣਾ ਹੈ। ਅਤੇ ਕਲਾ ਕੀ ਹੈ? ਕਲਾ ਹਰ ਇੱਕ ਕੰਮ ਦੇ ਵਿੱਚ ਕਲਾ ਹੈ। ਕੋਈ ਵੀ ਅਸੀਂ ਕੰਮ ਕਰਨਾ ਹੋਵੇ, ਉਹਦੇ ਵਿੱਚ ਆਪਣੀ ਕਲਾ ਹੈ, ਮਿਹਨਤ ਹੈ। ਹੁਣ ਜਿਹੜਾ ਕੋਈ ਟੇਲਰ ਮਾਸਟਰ ਹੈ, ਉਹ ਕੱਪੜੇ ਸਿਲਾਈ ਕਰਦਾ, ਉਹਦੇ ਅੰਦਰ ਕਲਾ ਹੈ। ਜੇ ਉਹ ਮਿਹਨਤ ਕਰਕੇ ਉਹ ਕਲਾ ਨੂੰ ਹੋਰ ਵਧਾਉਂਦਾ ਹੈ ਤਾਂ ਬਹੁਤ ਵੱਡਾ ਟੇਲਰ ਮਾਸਟਰ ਬਣ ਜਾਂਦਾ ਹੈ। ਉਹ ਫਿਰ ਉਹਦੇ ਬਰਾਬਰੀ 'ਚ ਗੌਰਮੈਂਟ ਜੋਬ ਵੀ ਨਹੀਂ। ਕੋਈ ਜੁੱਤੀਆਂ ਦਾ ਕੰਮ ਕਰਦਾ ਹੈ, ਮੋਚੀ ਹੈ, ਉਹ ਜੁੱਤੀਆਂ ਤਿਆਰ ਕਰਦਾ, ਉਹਦੇ ਸ਼ੋਅਰੂਮ ਬਣਾ ਲੈਂਦਾ। ਕੋਈ ਲੱਕੜ ਦਾ ਮਿਸਤਰੀ, ਕਾਰਪੈਂਟਰ, ਉਹਦੇ ਅੰਦਰ ਕਲਾ ਹੈ, ਉਹ ਆਪਣੀ ਕਲਾ ਦੇ ਨਾਲ ਬਹੁਤ ਸੋਹਣਾ ਫਰਨੀਚਰ ਤਿਆਰ ਕਰਦਾ, ਜਿਹੜਾ ਕਰੋੜਾਂ ਰੁਪਈਆਂ ਵਿੱਚ ਵਿਕ ਜਾਂਦਾ। ਜੇ ਕੋਈ ਮਿਸਤਰੀ ਹੈ, ਉਹ ਕੋਠੀਆਂ ਬਣਾਉਂਦਾ, ਮਕਾਨ ਬਣਾਉਂਦਾ, ਉਹਦੇ ਅੰਦਰ ਕਲਾ ਹੈ, ਬਹੁਤ ਵੱਡਾ ਠੇਕੇਦਾਰ ਬਣ ਜਾਂਦਾ, ਕਿੰਨੀਆਂ ਕੋਠੀਆਂ ਦਾ ਕੰਮ ਕਰਦਾ। ਕੋਈ ਪਲੰਬਰ ਹੈ, ਟੂਟੀਆਂ ਦਾ ਕੰਮ ਕਰਦਾ, ਇਹ ਕਲਾ ਹੈ ਨਾ। ਜਾਂ ਕੋਈ ਜੇ ਆਪਾਂ ਡਿਜੀਟਲ ਸੇਵਾ ਦੀ ਗੱਲ ਕਰੀਏ, ਜੇ ਕੋਈ ਕੰਪਿਊਟਰ ਚਲਾਉਂਦਾ ਤਾਂ ਕੰਪਿਊਟਰ ਆਪਰੇਟਰ ਬਣ ਜਾਂਦਾ, ਕਲਾ ਹੈ। ਕੋਈ ਡਰਾਈਵਰ ਹੈ, ਉਹ ਆਪਣੀ ਡਰਾਈਵਰੀ ਦੇ ਸਿਰ 'ਤੇ ਬਹੁਤ ਪੈਸੇ ਕਮਾ ਸਕਦਾ ਹੈ। ਆਪਣੀ ਕਲਾ ਨੂੰ ਦਿਖਾਉਣਾ ਹੈ। ਕੋਈ ਹੁਣ ਇੱਕ ਹੁੰਦੀ ਹੈ ਕਲਾ, ਕੰਮ ਕਰਨ ਦੀ ਕਲਾ, ਇੱਕ ਹੁੰਦੀ ਜਿਹੜੀ ਸਾਡੇ ਅੰਦਰ ਕਲਾ, ਸਾਨੂੰ ਰੱਬ ਕਲਾ ਦਿੰਦਾ, ਸਾਨੂੰ ਰੱਬ ਵੱਲੋਂ ਗੋਡ ਗਿਫਟ ਮਿਲਦਾ ਹੈ। ਉਹ ਕੀ ਹੈ? ਕਿਸੇ ਦੀ ਆਵਾਜ਼ ਬਹੁਤ ਸੋਹਣੀ ਹੁੰਦੀ ਹੈ, ਆਪਣੀ ਆਵਾਜ਼ ਦੇ ਸਿਰ 'ਤੇ ਬਹੁਤ ਆਪਣਾ ਨਾਂ ਚਮਕਾ ਸਕਦਾ, ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦਾ ਆਪਣੀ ਆਵਾਜ਼ ਦੇ ਸਿਰ 'ਤੇ। ਕਿਸੇ ਅੰਦਰ ਦੌੜਨ ਦੀ ਕਲਾ ਹੁੰਦੀ, ਦੌੜਦਾ ਬਹੁਤ ਹੈ ਅਤੇ ਉਹ ਆਪਣੀ ਦੌੜ ਦੇ ਸਿਰ 'ਤੇ ਕਾਮਯਾਬ ਹੋ ਸਕਦਾ। ਕਿਸੇ ਨੂੰ ਐਕਟਿੰਗ ਕਰਨ ਦੀ ਕਲਾ ਆਉਂਦੀ ਹੈ, ਕਿਸੇ ਨੂੰ ਲਿਖਣ ਦੀ ਕਲਾ ਆਉਂਦੀ ਹੈ, ਕਿਸੇ ਨੂੰ ਬੋਲਣ ਦੀ ਕਲਾ ਆਉਂਦੀ ਆ, ਬੋਲਦਾ ਬਹੁਤ ਸੋਹਣਾ, ਇਹ ਕਲਾ ਹੈ ਨਾ। ਜ਼ਰੂਰੀ ਨਹੀਂ ਵੀ ਅਸੀਂ ਗੌਰਮੈਂਟ ਜੋਬ ਦੇ ਨਾਲ ਹੀ ਕਾਮਯਾਬ ਹੋ ਸਕਦੇ ਹਾਂ। ਹੁਣ ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਬਾਣੀਏ ਲੋਕ ਆ, ਮ ਮਾਰਵਾੜੀ, ਰਾਜਸਥਾਨ ਦੇ ਮਾਰਵਾੜੀ ਬਾਣੀਏ, ਉਹ ਉਹਨਾਂ ਦੇ ਬੱਚਿਆਂ ਨੂੰ ਕੋਈ ਗੌਰਮੈਂਟ ਜੋਬ ਨਹੀਂ ਕਰਾਉਂਦੇ। ਮਾਰਵਾੜੀ ਬਾਣੀਏ ਲੋਕ ਆਪਣੇ ਬੱਚਿਆਂ ਨੂੰ ਗੌਰਮੈਂਟ ਜੋਬ ਬਹੁਤ ਘੱਟ ਕਰਾਉਂਦੇ ਆ, ਦੇਖਿਆ ਹੋਣਾ ਤੁਸੀਂ। ਉਹ ਆਪਣਾ ਬਿਜ਼ਨਸ ਸ਼ੁਰੂ ਕਰਦੇ ਆ, ਉਹ ਆਪਣੇ ਬੱਚਿਆਂ ਨੂੰ ਬਿਜ਼ਨਸ ਦੇ ਵਿੱਚ ਪਾਉਂਦੇ ਆ। ਹੁਣ ਜਿੰਨੇ ਵੀ ਮਾਰਵਾੜੀ ਲੋਕ, ਬਾਣੀਏ ਲੋਕ ਆ, ਕਰੋੜਾਂਪਤੀ ਆ। ਉਹਨਾਂ ਦੇ ਅੰਦਰ ਕਲਾ ਹੈ ਪੈਸਾ ਕਮਾਉਣ ਦੀ, ਆਪਣੀ ਕਲਾ ਰਾਹੀਂ ਪੈਸਾ ਕਮਾਉਂਦੇ ਆ। ਪਰ ਅਸੀਂ ਲੋਕ ਜ਼ਿਆਦਾਤਰ ਸੋਚਦੇ ਹਾਂ ਵੀ ਸਾਨੂੰ ਗੌਰਮੈਂਟ ਜੋਬ ਮਿਲੇ ਅਤੇ ਫਿਰ ਹੀ ਅਸੀਂ ਕਾਮਯਾਬ ਹੋਵਾਂਗੇ। ਨਹੀਂ, ਜਦੋਂ ਸਾਡੇ ਬੱਚੇ ਪੜ੍ਹਦੇ ਆ ਨਾ, ਬੱਚਿਆਂ ਦੇ ਅੰਦਰ ਐਕਸਟਰਾ ਕਲਾ ਪੈਦਾ ਕਰੋ ਕਿ ਬੱਚਿਆਂ ਨੂੰ ਕੱਲ੍ਹ ਨੂੰ ਨੌਕਰੀ ਨਾ ਮਿਲੇ, ਕੱਲ੍ਹ ਨੂੰ ਨੌਕਰੀ ਨਾ ਮਿਲੇ ਅਤੇ ਇਹ ਆਪਣੀ ਰੋਟੀ ਕਮਾ ਕੇ ਖਾ ਲੈਣ। ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਕੁਝ ਐਕਸਟਰਾ ਸਿਖਾਓ। ਐਕਸਟਰਾ ਕੀ? ਉਹਨੂੰ ਮਿਊਜ਼ਿਕ ਸਿਖਾਓ, ਉਹਨੂੰ ਕੋਈ ਗੇਮ ਸਿਖਾਓ, ਉਹਨੂੰ ਕੋਈ ਸਾਜ਼ ਸਿਖਾਓ, ਤਬਲਾ, ਬੰਸਰੀ, ਢੋਲਕ, ਸਟਾਰ ਉਹ ਸਿਖਾ ਸਕਦੇ ਹਾਂ, ਉਹਨੂੰ ਕੋਈ ਗੇਮ ਦੇ ਵਿੱਚ ਪਾ ਸਕਦੇ ਹਾਂ। ਇਸ ਦੇ ਨਾਲ ਉਹ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਂਦਾ ਹੈ। ਅਤੇ ਬਹੁਤ ਜਿਹੜੀ ਬੇਰੁਜ਼ਗਾਰੀ, ਜਦੋਂ ਆਦਮੀ ਬੇਰੁਜ਼ਗਾਰ ਹੁੰਦਾ ਹੈ, ਬੇਰੁਜ਼ਗਾਰ ਕਿਉਂ ਹੁੰਦਾ ਹੈ? ਹੁਣ ਬਹੁਤ ਸਾਰੇ ਜਿਹੜੇ ਨੌਜਵਾਨ ਆ, ਪੜ੍ਹਾਈ ਕਰਨ ਤੋਂ ਬਾਅਦ ਉਹ ਵਿਹਲੇ ਰਹਿੰਦੇ ਆ, ਕੋਈ ਕੰਮ ਨਹੀਂ ਕਰਦੇ, ਬੇਰੁਜ਼ਗਾਰੀ, ਕਹਿੰਦੇ ਸਾਨੂੰ ਕੰਮ ਨਹੀਂ ਮਿਲਿਆ। ਕਿਉਂ ਨਹੀਂ ਕੰਮ ਮਿਲਿਆ? ਕਿਉਂਕਿ ਉਹਨਾਂ ਨੇ ਕੰਮ ਸਿੱਖਿਆ ਨਹੀਂ, ਉਹਨਾਂ ਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਕਿ ਤੁਸੀਂ ਪੜ੍ਹਾਈ ਦੇ ਨਾਲ ਨਾਲ ਆਪਣਾ ਟੈਲੈਂਟ ਵੀ ਵਧਾਓ, ਆਪਣੀ ਕਲਾ ਵੀ ਸਿੱਖੋ ਨਾਲ ਨਾਲ। ਹੁਣ ਜਦੋਂ ਕੋਈ ਵੀ ਅਸੀਂ ਕੰਮ ਸਿੱਖਣਾ ਹੈ, ਕੰਮ ਨੂੰ ਪੂਰਾ ਕਰਨਾ। ਹੁਣ ਜੇ ਆਪਾਂ ਮਕਾਨ ਬਣਾਉਣੇ ਆ, ਮਕਾਨ ਜੇ ਆਪਾਂ ਨੀਹਾਂ ਭਰ ਕੇ ਛੱਡ ਦਈਏ, ਇਕੱਲੀਆਂ ਨੀਹਾਂ ਭਰਤੀਆਂ ਤਾਂ ਉਹ ਮਕਾਨ ਨਹੀਂ। ਜੇ ਆਪਾਂ ਲੈਂਟਰ ਪਾ ਲਈਏ ਅਤੇ ਉਹਦੀ ਤਿਆਰੀ ਨਾ ਕਰੀਏ, ਪਲਸਤਰ ਨਾ ਕਰੀਏ, ਫਿਰ ਵੀ ਮਕਾਨ ਨਹੀਂ, ਫਿਰ ਅਸੀਂ ਰਹਿਣ ਯੋਗ ਨਹੀਂ ਬਣਿਆ ਅਜੇ। ਮਕਾਨ ਕਦੋਂ ਬਣਦਾ? ਜਦੋਂ ਮਕਾਨ ਆਪਾਂ ਲੈਂਟਰ ਪਾ ਦਿੰਦੇ ਹਾਂ, ਉਹਨੂੰ ਪਲਸਤਰ ਕਰ ਦਿੰਦੇ ਹਾਂ, ਉਹਨੂੰ ਫਰਨੀਚਰ ਲਾ ਦਿੰਦੇ, ਜੋੜੀਆਂ ਲਾ ਦਿੰਦੇ ਹਾਂ, ਫਿਰ ਉਹ ਰਹਿਣ ਯੋਗ ਬਣ ਜਾਂਦਾ। ਉਸੇ ਤਰ੍ਹਾਂ ਕੋਈ ਜਦੋਂ ਆਪਾਂ ਕੰਮ ਸਿੱਖਦੇ ਹਾਂ ਨਾ, ਕੋਈ ਲੱਕੜ ਦਾ ਕੰਮ, ਮਿਸਤਰੀ ਦਾ ਕੰਮ, ਟੇਲਰ ਮਾਸਟਰ ਦਾ ਕੰਮ, ਜਾਂ ਕੰਪਿਊਟਰ ਦੇ ਕੰਮ ਸਿੱਖਦੇ ਹਾਂ, ਜਾਂ ਡਰਾਈਵਰ ਬਣਦੇ ਹਾਂ, ਬੜੇ ਕੰਮ ਹੈ, ਬਹੁਤ ਜ਼ਿਆਦਾ ਕੰਮ ਆ ਦੁਨੀਆ 'ਤੇ। ਉਹ ਕੰਮ ਨੂੰ ਅਸੀਂ ਪੂਰਾ ਕਰਨਾ। ਜੇ ਉੱਥੇ ਕੰਮ 'ਤੇ ਅਸੀਂ ਦਸ ਦਿਨ ਕੰਮ 'ਤੇ ਲਾਏ, ਦਸ ਦਿਨ ਘਰੇ ਬਹਿ ਗਏ, ਜਾਂ ਦੋ ਮਹੀਨੇ ਇੱਕ ਕੰਮ 'ਤੇ ਲਾਏ ਅਤੇ ਦੋ ਮਹੀਨੇ ਇੱਕ ਹੋਰ ਕੰਮ ਸਿੱਖਣ ਲੱਗ ਗਏ, ਫਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ। ਫਿਰ ਸਾਡੇ ਅੰਦਰ ਟੈਲੈਂਟ ਨਹੀਂ ਬਣੇਗਾ, ਫਿਰ ਸਾਡੇ ਅੰਦਰ ਕਲਾ ਨਹੀਂ ਬਣੇਗੀ। ਹੁਣ ਇੱਕ ਘੁਮਿਆਰ ਹੈ, ਘੁਮਿਆਰ। ਹੁਣ ਮਿੱਟੀ ਹੁੰਦੀ ਆ, ਮਿੱਟੀ ਇਕੱਠੀ ਕਰਕੇ ਲੈ ਜਾਂਦਾ ਘੁਮਿਆਰ। ਮਿੱਟੀ ਇਕੱਠੀ ਕਰਨ ਤੋਂ ਬਾਅਦ ਮਿੱਟੀ ਨੂੰ ਕੁੱਟ ਕੇ ਬਰੀਕ ਛਾਨੇ ਨਾਲ ਛਾਣ ਲੈਂਦਾ, ਫਿਰ ਉਹਨੂੰ ਗਿੱਲਾ ਕਰ ਲੈਂਦਾ, ਗਿੱਲਾ ਕਰਕੇ ਗੁੰਨ ਲੈਂਦਾ। ਗੁੰਨਣ ਤੋਂ ਬਾਅਦ ਫਿਰ ਉਹ ਮਿੱਟੀ ਦੇ ਭਾਂਡੇ ਬਣਾਉਂਦਾ। ਹੈ ਤਾਂ ਮਿੱਟੀ ਆ, ਮਿੱਟੀ ਹੈ ਉਹ, ਮਿੱਟੀ ਦੇ ਵਿੱਚ ਆਪਣੀ ਕਲਾ ਦਿਖਾ ਦਿੰਦਾ। ਉਹਦੇ ਅੰਦਰ ਕਲਾ ਹੈ, ਕਲਾ ਦੀ ਗੱਲ ਹੈ ਨਾ। ਹੁਣ ਜਿਹੜਾ ਸੁਨਿਆਰਾ ਹੈ, ਸੁਨਿਆਰੇ ਦੇ ਅੰਦਰ ਕਲਾ ਹੈ। ਹੁਣ ਪਹਿਲਾਂ ਜਦੋਂ ਸੋਨਾ ਨਿਕਲਦਾ ਮਿੱਟੀ ਦੇ ਵਿੱਚੋਂ, ਡਲੀਆਂ ਨਾਲ ਨਿਕਲਦਾ, ਪਰ ਜਦੋਂ ਉਹਦੀ ਆਪਣੀ ਸੁਨਿਆਰਾ ਕਲਾ ਦਿਖਾਉਣ ਦਾ ਵਿੱਚ ਫਿਰ ਉਹ ਗਹਿਣੇ ਬਣ ਜਾਂਦੇ ਆ। ਹੁਣ ਜਿਵੇਂ ਇੱਕ ਦਰਖਤ, ਜਿਵੇਂ ਇੱਕ ਦਰਖਤ ਹੈ ਨਾ, ਦਰਖਤ ਦੇ ਵਿੱਚ ਜਦੋਂ ਦਰਖਤ ਨੂੰ ਅਸੀਂ ਕੱਟ ਲੈਂਦੇ ਹਾਂ, ਕੱਟ ਕੇ ਆਰੇ 'ਤੇ ਲੈ ਜਾਂਦੇ ਹਾਂ, ਆਰੇ ਦੇ ਨਾਲ ਦਰਖਤ ਨੂੰ ਵਿਚਾਲੋਂ ਪਾੜਿਆ ਜਾਂਦਾ, ਦੋ ਫੱਟੇ ਬਣਾਏ ਜਾਂਦੇ ਆ, ਫਿਰ ਉਹਨੂੰ ਕਾਰਪੈਂਟਰ ਕੋਲ ਜਾਇਆ ਜਾਂਦਾ। ਕਾਰਪੈਂਟਰ ਆਪਣੀ ਕਲਾ ਦੇ ਨਾਲ ਫਰਨੀਚਰ ਤਿਆਰ ਕਰਦਾ, ਸੋਫੇ ਤਿਆਰ ਕਰਦਾ, ਬੈੱਡ ਤਿਆਰ ਕਰਦਾ, ਅਲਮਾਰੀ ਬਣਾਉਂਦਾ, ਕੁਰਸੀਆਂ ਬਣਾਉਂਦਾ। ਫਿਰ ਉਹਨਾਂ ਦੀ ਕਿੰਨੀ ਕੀਮਤ ਹੋ ਜਾਂਦੀ ਹੈ। ਕਲਾ ਹੈ ਨਾ। ਜਿਵੇਂ ਲੋਹਾ, ਜੇ ਲੋਹੇ ਨੂੰ ਆਪਾਂ ਦੇਖੀਏ ਤਾਂ ਇੱਕ ਲੋਹਾ, ਜੇ ਲੋਹੇ ਨੂੰ ਕਿਸੇ ਕਾਰੀਗਰ ਕੋਲ ਭੇਜ ਦਈਏ ਤਾਂ ਉਹ ਲੋਹਾ ਨਹੀਂ, ਫਿਰ ਉਹਦੀਆਂ ਬੜੀਆਂ ਚੀਜ਼ਾਂ ਬਣ ਜਾਂਦੀਆਂ। ਕਲਾ ਹੈ ਨਾ। ਇਸੇ ਤਰ੍ਹਾਂ ਹੀ ਇੱਕ ਰਸਤੇ ਵਿੱਚ ਪੱਥਰ ਪਿਆ ਸੀ, ਸਾਰੇ ਲੋਕ ਉਹ ਪੱਥਰ ਦੇ ਉੱਪਰ ਦੀ ਲੰਘ ਰਹੇ ਸੀ। ਉੱਥੋਂ ਦੀ ਇੱਕ ਕਲਾਕਾਰ ਲੰਘਿਆ, ਉਹਨੇ ਦੇਖਿਆ ਵੀ ਪੱਥਰ ਮਾਰਬਲ ਦਾ ਪੱਥਰ ਹੈ। ਉਹ ਪੱਥਰ ਨੂੰ ਚੱਕ ਕੇ ਨਾ ਆਪਣੇ ਘਰ ਲੈ ਗਿਆ। ਘਰ ਜਾ ਕੇ ਉਹਨੇ ਪੱਥਰ ਘੜ ਕੇ ਇੱਕ ਮੂਰਤੀ ਬਣਾ ਦਿੱਤੀ। ਹੁਣ ਮੂਰਤੀ ਨੂੰ ਉਹਨੇ ਰੰਗ ਰੋਗਨ ਕੀਤਾ ਤੇ ਕਿਸੇ ਮੰਦਰ ਦੇ ਵਿੱਚ ਲਗਾ ਦਿੱਤਾ। ਜਿਹੜੇ ਪੱਥਰ ਦੇ ਉੱਪਰ ਦੀ ਲੋਕ ਪੈਰ ਲੈ ਕੇ ਲੰਘ ਰਹੇ ਸੀ, ਉੱਪਰ ਦੀ ਲੰਘ ਰਹੇ ਸੀ ਪੱਥਰ ਦੇ, ਉਹੀ ਲੋਕ ਜਦੋਂ ਮਨ ਜਦੋਂ ਉਹ ਪੱਥਰ ਮੰਦਰ ਦੇ ਵਿੱਚ ਲਾਤਾ, ਉੱਥੇ ਜਾ ਕੇ ਉਹਦੀ ਪੂਜਾ ਕਰਨ ਲੱਗ ਪਏ ਪੱਥਰ ਦੀ। ਉਹਨੂੰ ਮੱਥਾ ਟੇਕਦੇ, ਪੂਜਾ ਕਰਦੇ, ਅਗਰਬੱਤੀ ਲਾਉਂਦੇ ਆ। ਹੈ ਤਾਂ ਉਹ ਪੱਥਰ ਸੀ, ਪਰ ਕਿਸੇ ਕਲਾਕਾਰ ਨੇ ਉਹਨੂੰ ਘੜ ਕੇ ਆਪਣੀ ਕਲਾ ਦੇ ਰਾਹੀਂ ਉਹਨੂੰ ਪੂਜਣ ਲਾਤਾ। ਇਸੇ ਤਰ੍ਹਾਂ ਹੀ ਜੇ ਅਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਨਾ, ਤੇ ਕਿਸੇ ਕਲਾਕਾਰ ਕੋਲ ਜਾਣਾ ਜਿਹੜਾ ਸਾਡੇ ਮਨ ਨੂੰ ਘੜ ਦੇ, ਸਾਨੂੰ ਆਪਣੀ ਕਲਾ ਨੂੰ ਘੜ ਕੇ ਸਾਨੂੰ ਜ਼ਿੰਦਗੀ ਵਿੱਚ ਕਾਮਯਾਬ ਕਰ ਦੇ। ਸੋ ਜਿਹੜਾ ਆਪਣਾ ਅੱਜ ਦਾ ਵਿਸ਼ਾ ਸੀ, ਇਹ ਵਿਸ਼ੇ 'ਤੇ ਅਸੀਂ ਅਮਲ ਕਰਨਾ, ਤਾਂ ਹੀ ਆਪਾਂ ਵਿਸ਼ੇ 'ਤੇ ਗੱਲ ਚਲਾਈ ਹੈ, ਅਸੀਂ ਕਾਮਯਾਬ ਹੋ ਜਾਈਏ। ਸੋ ਇਸੇ ਤਰ੍ਹਾਂ ਜੋ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਰੇ ਲੋਕਾਂ ਤੱਕ ਇਹ ਵੀਡੀਓ ਪਹੁੰਚਣ ਤੇ ਤਾਂ ਲੋਕਾਂ ਨੂੰ ਕਾਮਯਾਬੀ ਹਾਸਲ ਹੋਵੇ। ਸੋ ਅੱਗੇ ਵੀਡੀਓ ਪਾਉਂਦੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।